Simranjit Singh Mann ਨੇ ਪਰਲ ਪੀੜਤਾਂ ਲਈ ਆਵਾਜ਼ ਉਠਾਈ ਹੈ, ਇਲਜ਼ਾਮ ਲਾਇਆ ਕਿ ਆਪ ਅਤੇ ਕਾਂਗਰਸ ਨੇ ਪੀੜਤਾਂ ਨੂੰ ਇਨਸਾਫ ਦਿਵਾਉਣ ਦੀ ਥਾਂ ਸਿਰਫ ਲਾਰੇ ਲਾਏ ਨੇ। ਪੀੜਤਾਂ ਨੇ ਹੁਣ ਸਿਮਰਨਜੀਤ ਸਿੰਘ ਮਾਨ ਤੇ ਭਰੋਸਾ ਜਤਾਇਆ ਹੈ ਅਤੇ ਉਮੀਦ ਕੀਤੀ ਹੈ ਕਿ ਉਹ ਇਨਸਾਫ ਦਿਵਾਉਣਗੇ।
ਦਾ ਲਿਆ ਜਦੋਂ ਜਲੰਧਰ ਪਿਛਲੇ ਸਾਲ ਬਾਈ ਇਲੈਕਸ਼ਨ ਹੋਇਆ, ਉੱਥੇ ਇਹਨਾਂ ਨੇ ਮੁਜ਼ਾਹਰੇ ਕੀਤੇ। ਫਿਰ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਇੱਕਦਮ ਇਹਨਾਂ ਨੂੰ ਫੜ ਲੈਂਦੇ ਹਾਂ। ਅਜੇ ਤੱਕ ਤਾਂ ਫੜੇ ਨਹੀਂ ਹੈ। ਹੁਣ ਗੱਲ ਕੀ ਹੈ, ਇਹ ਸਾਰੀ ਜਿਹੜੀ ਸਮਗਲਿੰਗ ਹੋਈ ਹੈ, ਸ਼ਰਮੇ ਦਾ ਕਿੱਸਾ ਹੋਇਆ ਹੈ, ਹਰਦਿਆਲ ਸਿੰਘ ਦਾ ਹੋਇਆ ਹੈ, ਭੰਗੂ ਦਾ ਹੋਇਆ ਹੈ, ਪਰਲ ਦਾ ਹੋਇਆ ਹੈ, ਕੌਡੀ ਮੈਚਸ ਦਾ ਹੋਇਆ। ਉਹ ਐਸਪੀ ਜਿਹੜਾ ਬਾਰਡਰ ਦੇ ਉੱਤੇ ਫੜਿਆ ਗਿਆ ਜਦੋਂ ਅਟੈਕ ਹੋਇਆ ਏਅਰਫੀਲਡ ਏਅਰਫੋਰਸ ਤੇ। ਅਸੀਂ ਸਾਰੀ ਚੀਜ਼ ਲਿਖਤੀ ਉਸ ਵੇਲੇ ਦੇ ਡੀਜੀਪੀ ਅਰੋੜਾ ਸਾਹਿਬ ਨੂੰ ਭੇਜਤੀ ਪਾਰਟੀ ਵੱਲੋਂ, ਕੋਈ ਐਕਸ਼ਨ ਨਹੀਂ ਹੋਇਆ। ਫਿਰ ਡਿੰਕਰ ਜੀ ਗੁਪਤਾ ਆਏ, ਉਹਨਾਂ ਨੂੰ ਸਾਰਾ ਕੁਝ ਭੇਜਤਾ, ਕੁਝ ਨਹੀਂ ਹੋਇਆ। ਫਿਰ ਚੰਨੀ ਜੀ ਚੀਫ ਮਿਨਿਸਟਰ ਸਾਹਿਬ ਆ ਗਏ, ਉਹਨਾਂ ਨੇ ਮੈਨੂੰ ਘਰੇ ਬੁਲਾਇਆ ਕਿ ਇਹ ਕੇਸ ਕਦ ਹੈ। ਉਹਨਾਂ ਨੇ ਪਹਿਲਾਂ ਮੀਟਿੰਗ ਕੀਤੀ ਸਾਰੀਆਂ ਪਾਰਟੀਆਂ ਦੀ, ਉਹਦੇ ਵਿੱਚ ਮੈਂ ਕਿਹਾ ਜੀ ਇਹ ਇਹੋ ਜਿਹਾ ਕੰਮ ਹੋਇਆ ਕੌਡੀ ਮੈਚਿਸ ਦਾ, ਇਹ ਤਾਂ ਇੱਕ ਕਾਰਟਲ ਬਣ ਗਿਆ ਸਮਗਲਰਸ ਦਾ, ਤੇ ਇਹ ਜਿਹੜੀ ਪਰਲ ਕੰਪਨੀ ਹੈ ਇਹ ਫੱਟ ਕਰਤੀ ਹੈ, ਇਹਦਾ ਸੁਪਰੀਮ ਕੋਰਟ ਦੇ ਵੀ ਆਰਡਰ ਆਏ ਹੋਏ ਹੈ, ਪਰ ਇਹਨਾਂ ਨੂੰ ਰਕਮ ਵਸੂਲ ਹੀ ਨਹੀਂ ਹੁੰਦੀ ਸੁਪਰੀਮ ਕੋਰਟ ਦੇ ਆਰਡਰ ਤੇ। ਤੇ ਉਹਨਾਂ ਨੇ ਬਹੁਤ ਹੈਰਾਨੀ ਕੀਤੀ। ਮੈਥੋਂ ਲਿਖਤੀ ਤੌਰ ਦੇ ਉੱਤੇ ਜਿਹੜਾ ਕੁਛ ਮੈਂ ਪਹਿਲਾਂ ਅਰੋੜਾ ਸਾਹਿਬ ਨੂੰ, ਡਿੰਕਰ ਨੂੰ, ਫਲਾਣੇ ਢੀਂਗੜੇ ਨੂੰ ਚਿੱਠੀਆਂ ਲਿਖੀਆਂ ਸੀ, ਸਾਰੇ ਦਸਤਾਵੇਜ਼ ਦੇਤੇ। ਜਦੋਂ ਦੇਤੇ ਤੇ ਉਹ ਗਰਮ ਹੋ ਗਏ, ਕਹਿੰਦੇ ਮੈਂ ਇਹਦੀ ਤਫਤੀਸ਼ ਕਰਾਉਂਦਾ ਚੰਗੀ ਤਰ੍ਹਾਂ, ਪਰ ਉਹ ਵੀ ਠੰਡੇ ਬਸਤੇ ਦੇ ਵਿੱਚ ਪੈ ਗਈ। ਹੁਣ ਇਹ ਵਿਚਾਰੇ ਅਖੀਰ ਦੇ ਕਦਮ ਦੇ ਵਿੱਚ ਮੇਰੇ ਕੋਲੇ ਆਏ ਹੈ ਕਿ ਤੁਸੀਂ ਸਾਨੂੰ ਇਨਸਾਫ ਦਿਵਾਓ। ਤੇ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਫੇਰ ਜਿਹੜੇ ਦਸਤਾਵੇਜ਼ ਮੇਰੇ ਕੋਲੇ ਹੈ ਮੈਂ ਮੌਜੂਦਾ ਗਵਰਨਮੈਂਟ ਨੂੰ ਭੇਜ ਦਿੰਦਾ ਇਹ।
ਜੋ ਆਮ ਆਦਮੀ ਪਾਰਟੀ ਨੇ ਵਾਰ-ਵਾਰ ਵਾਅਦੇ ਕੀਤੇ, ਵਾਅਦਾ ਤਾਂ ਕੈਪਟਨ ਸਰਕਾਰ ਨੇ ਵੀ ਕੀਤਾ ਸੀਗਾ ਜੀ। ਆਪਣਾ ਮਾਨਸਾ ਦੇ ਵਿੱਚ ਵੱਡੀ ਉਹਨਾਂ ਦੀ ਰੈਲੀ ਸੀ, ਉੱਥੇ ਉਹਨਾਂ ਵਾਅਦਾ ਕੀਤਾ ਸੀ ਸਾਡੀ ਸਰਕਾਰ ਬਣਨ ਤੇ ਅਸੀਂ ਬਹੁਤ ਜਲਦ ਪੈਸਾ ਦੇਵਾਂਗੇ, ਪਰ ਉਹ ਮਹਿਲਾਂ ਚੋਂ ਹੀ ਨਹੀਂ ਨਿਕਲੇ ਹੈਗੇ। ਠੀਕ ਹੈ, ਜਿਹੜੇ ਆਪ ਹੀ ਖਿੱਡਰ ਫਿੱਡਰ ਗਏ, ਅੱਜ ਉਹਨਾਂ ਦਾ ਕੀ ਕਰ ਸਕਦੇ ਹੈਗੇ। ਵਾਅਦਾ ਸਾਰਿਆਂ ਨੇ ਕੀਤਾ, ਸਾਰਿਆਂ ਨੇ ਵਾਅਦਾ ਖਿਲਾਫੀ ਕੀਤੀ। ਇਸ ਕਰਕੇ ਸਾਨੂੰ ਗਿਲਾ ਹੈ ਜੀ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਵਾਅਦਾ ਕੀਤਾ ਔਰ ਉਸ ਵਾਅਦੇ ਨੂੰ ਨਹੀਂ ਪੁਗਾਇਆ ਹੈਗਾ।